ਚੜਨ ਵਾਲਿਓ ਹੱਕਾਂ ਦੀ ਭੇਟ ਉੱਤੇ, ਤੁਹਾਨੂੰ ਸ਼ਰਧਾ ਦੇ ਫੁੱਲ ਚੜਾਉਣ ਲੱਗਿਆ, ਤੁਹਾਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ ਇੱਕ ਦੋ ਪਿਆਰ ਦੇ ਹੰਝੂ ਬਹਾਣ ਲੱਗਿਆ।
ਅੱਸੀ ਦੇ ਦਹਾਕੇ ਵਿੱਚ ਸਾਹਿਬ kanshiram ਵੱਲੋਂ ਚਲਾਈ ਗਈ ਬਹੁਜਨ ਅੰਦੋਲਨ ਦੀ ਲਹਿਰ ਪੂਰੇ ਦੇਸ਼ ਵਿੱਚ ਜ਼ੋਰ ਫੜ ਰਹੀ ਸੀ। ਸਾਹਿਬ kanshiram ਦਾ ਜਨਮ ਪੰਜਾਬ ਵਿੱਚ ਹੋਇਆ, ਇਸ ਕਰਕੇ ਇਸ ਲਹਿਰ ਦਾ ਪ੍ਰਭਾਵ ਪੰਜਾਬ ਵਿੱਚ ਵੀ ਸਿਖਰਾਂ 'ਤੇ ਰਿਹਾ। ਸਾਹਿਬ kanshiram ਦੇ ਅੰਦੋਲਨ ਤੋਂ ਪ੍ਰਭਾਵਿਤ ਹੋ ਕੇ ਕਈ ਨੌਜਵਾਨ ਬਹੁਜਨ ਮੂਵਮੈਂਟ ਦਾ ਹਿੱਸਾ ਬਣੇ ਅਤੇ ਬਸਪਾ ਦਾ ਨੀਲਾ ਝੰਡਾ ਹੱਥਾਂ ਵਿੱਚ ਫੜ ਕੇ ਤੁਰ ਪਏ। kooda ram ਵੀ ਉਹਨਾਂ ਵਿੱਚੋਂ ਇੱਕ ਸਨ। ਆਪਣੀ ਜ਼ਿੰਦਗੀ ਦੇ ਕਰੀਬ ਚਾਲੀ ਸਾਲ ਬਹੁਜਨ ਮੂਵਮੈਂਟ ਨੂੰ ਸਮਰਪਿਤ ਕਰਨ ਵਾਲੇ kooda ram ਦਾ ਨਾਂ ਅੱਜ ਲੋਕਾਂ ਦੀ ਜ਼ੁਬਾਨ 'ਤੇ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਤੇ ਸਾਹਿਬ kanshiram ਨੂੰ ਆਪਣਾ ਆਦਰਸ਼ ਮੰਨਣ ਵਾਲੇ kooda ram ਆਪਣੀ ਸਾਰੀ ਉਮਰ ਸਮਾਜ ਪ੍ਰਤੀ ਸਮਰਪਿਤ ਰਹੇ। ਚੰਗੇ ਪ੍ਰਬੰਧ ਦੀ ਸਥਾਪਨਾ ਲਈ ਸੰਘਰਸ਼ੀਲ ਹੋਣਾ, ਬਿਨਾਂ ਕਿਸੇ ਸਵਾਰਥ ਅਡੋਲ ਹੋ ਕੇ ਮਿਸ਼ਨ ਦੇ ਰਾਹ ਤੁਰਨਾ ਤੇ ਲੋਕਾਂ ਨੂੰ ਬਹੁਜਨ ਮੂਵਮੈਂਟ ਨਾਲ ਜੋੜਨ ਦਾ ਜਜ਼ਬਾ ਉਹਨਾਂ ਨੂੰ ਇੱਕ ਆਦਰਸ਼ ਸ਼ਖਸੀਅਤ ਵਜੋਂ ਸਥਾਪਿਤ ਕਰਦਾ ਹੈ। jalandhar ਦੇ ਪਿੰਡ bhagwanpur ਵਿੱਚ ਰਹਿਣ ਵਾਲੇ kooda ram ਜੀ ਦਾ ਜਨਮ ਇੱਕ ਜਨਵਰੀ ਉੱਨੀ ਸੌ ਛਪੰਜਾ ਨੂੰ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ। ਮਜ਼ਦੂਰ ਦੇ ਬੇਟੇ kooda ram ਦੱਸਦੇ ਹਨ ਕਿ ਬਚਪਨ ਦੇ ਸਮੇਂ ਉਹਨਾਂ ਦੇ ਪਿਤਾ ਆਪਣੇ ਮੋਢੇ 'ਤੇ ਬਿਠਾ ਕੇ ਉਹਨਾਂ ਨੂੰ ਅੰਬੇਡਕਰੀ ਸਮਾਗਮ ਦਿਖਾਉਣ ਲੈ ਜਾਂਦੇ ਸਨ। ਉਦੋਂ ਤੋਂ ਹੀ ਉਹਨਾਂ 'ਤੇ ਅੰਬੇਡਕਰੀ ਵਿਚਾਰਧਾਰਾ ਦਾ ਡੂੰਘਾ ਪ੍ਰਭਾਵ ਪਿਆ।
ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਤੇ ਉਹਨਾਂ ਤੋਂ ਬਾਅਦ ਸਾਹਿਬ kanshiram ਦੇ ਜੀਵਨ ਸੰਘਰਸ਼ ਤੋਂ ਪ੍ਰਭਾਵਿਤ kooda ram ਆਪਣੀ ਸਾਰੀ ਉਮਰ ਅਡੋਲ ਰਹੇ, ਸਮਾਜ ਪ੍ਰਤੀ ਚਿੰਤਿਤ ਰਹੇ, ਬਸਪਾ ਦੇ ਰੂਪ ਵਿੱਚ ਬਹੁਜਨ ਅੰਦੋਲਨ ਨੂੰ ਅੱਗੇ ਵਧਾਉਣ ਲਈ ਯਤਨਸ਼ੀਲ ਰਹੇ। ਉਹ ਬਹੁਜਨ ਮੂਵਮੈਂਟ ਦੇ ਰਾਹ ਤੋਂ ਕਦੇ ਭਟਕੇ ਨਹੀਂ। ਆਓ ਤੁਹਾਨੂੰ ਲੈ ਚੱਲਦੇ ਹਾਂ kooda ram ਜੀ ਦੇ ਘਰ ਵੱਲ। ਪਿੰਡ bhagwanpur jalandhar ਜ਼ਿਲ੍ਹੇ ਦੇ ਕਰਤਾਰਪੁਰ ਵਿਧਾਨ ਸਭਾ ਹਲਕੇ ਦਾ ਹਿੱਸਾ ਹੈ। jalandhar ਨਕੋਦਰ ਰੋਡ 'ਤੇ ਪੈਂਦੇ ਇਸ ਪਿੰਡ ਨੂੰ ਮਿਸ਼ਨਰੀਆਂ ਦਾ ਪਿੰਡ ਵੀ ਕਿਹਾ ਜਾਂਦਾ ਹੈ। ਮਿਸ਼ਨਰੀ ਮਤਲਬ ਜਿਹੜੇ ਲੋਕ ਮਿਸ਼ਨ ਨੂੰ ਸਮਰਪਿਤ ਹੋਣ ਤੇ ਮਿਸ਼ਨ ਦਾ ਅਰਥ ਲੋਕਾਂ ਦੇ ਭਲੇ ਵਾਲੇ ਪ੍ਰਬੰਧ ਦੀ ਸਥਾਪਨਾ ਲਈ ਚਲਾਇਆ ਜਾਣ ਵਾਲਾ ਅੰਦੋਲਨ, ਜਿਸ ਨੂੰ ਸ਼ੋਸ਼ਿਤ bahujan samaj ਦਾ ਅੰਦੋਲਨ ਵੀ ਕਿਹਾ ਜਾਂਦਾ ਹੈ। ਇਹ ਹਨ kooda ram ਜੀ। ਉਹ ਇੱਕ ਚਰਚਿਤ ਚਿਹਰੇ ਹਨ, ਜਿਨ੍ਹਾਂ ਨੂੰ ਲੋਕ ਸਨਮਾਨ ਭਰੀਆਂ ਨਜ਼ਰਾਂ ਨਾਲ ਦੇਖਦੇ ਹਨ। ਪਿੰਡ bhagwanpur ਵਿਖੇ ਘਰ ਪਹੁੰਚ ਕੇ ਅਸੀਂ kooda ram ਜੀ ਨਾਲ ਬਹੁਜਨ ਅੰਦੋਲਨ ਬਾਰੇ ਲੰਬੀ ਵਿਚਾਰ ਚਰਚਾ ਕੀਤੀ।
ਕਿ ਤੁਸੀਂ ਇਸ ਮਿਸ਼ਨ ਨਾਲ ਕਦੋਂ ਤੋਂ ਜੁੜੇ?
ਬਚਪਨ ਵਿੱਚ ਹੀ ਸੀ ਔਰ ਮੇਰਾ ਫਾਦਰ ਸਾਹਿਬ ਮੈਨੂੰ ਮੋਢੇ 'ਤੇ ਬਿਠਾਲ ਕੇ ambedkar ਭਵਨ ਜਦੋਂ ਜਾਂਦੇ ਹੁੰਦੇ ਸੀ, ਮੇਰੀ ਮੇਰੀ ambedkar ਵਿਚਾਰਧਾਰਾ ਨਾਲ ਮੈਂ ਉਦੋਂ ਜੁੜਿਆ ਔਰ ਹੌਲੀ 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 ਅਸੀਂ ਬ- ਜਦੋਂ ambedkar ਭਵਨ ਜਾ- ਜਾਂਦੇ ਸੀ ਤਾਂ ਉੱਥੋਂ ਬਾਬਾ ਸਾਹਿਬ ਦੇ ਵਿਚਾਰ ਸੁਣੀਦੇ ਸੀ ਔਰ ਸਹੀ ਤੌਰ 'ਤੇ ਸਾਨੂੰ ਇਹ ਪਤਾ ਲੱਗਾ ਕਿ ਸਾਡਾ ਅਸਲੀ ਰਹਿਬਰ ਜੇ ਕੁਛ ਹੈ, ਬਾਬਾ ਸਾਹਿਬ ambedkar ਸਾਹਿਬ ਹਨ। ਉਸ ਤੋਂ ਬਾਅਦ ਸਾਹਿਬ ਸ਼੍ਰੀ kanshiram ਜੀ ਮੈਦਾਨ ਵਿੱਚ ਆਏ ਔਰ ਉਹਨਾਂ ਨੇ ਆਪਣੀ ਸਰਕਾਰੀ ਨੌਕਰੀ ਛੱਡ ਕੇ ਔਰ ਇਸ ਲਾਈਨ ਵਿੱਚ ਕੰਮ ਕਰਨਾ ਸ਼ੁਰੂ ਕੀਤਾ।
ਤੁਸੀਂ ਇਲੈਕਸ਼ਨ ਵੀ ਲੜੇ ਆ, ਤਿੰਨ ਪਿੰਡਾਂ ਦੀ ਤੁਸੀਂ ਬਲਾਕ ਸੰਮਤੀ ਜਿੱਤੀ ਸੀਗੀ, ਅਤੇ ਉਹ ਕਿੱਦਾਂ ਦਾ ਤੁਹਾਡਾ ਤਜਰਬਾ ਸੀਗਾ ਅਤੇ ਉਹ ਤੁਸੀਂ ਕਿਸ ਤਰੀਕੇ ਨਾਲ ਤੁਸੀਂ ਲੜੀ?
ਮੈਨੂੰ ਉਸ ਵਕਤ ਬੜਾ ਰਾਜ ਰਾਜਨੀਤਿਕ ਬੜਾ ਜਾਣਕਾਰੀ ਨਹੀਂ ਸੀ ਔਰ ਮੇਰਾ ਰਾਬਤਾ ਜ਼ਰੂਰ bahujan samaj party ਬਣਿਆ ਹੋਇਆ ਸੀ। ਔਰ ਇੱਕ ਦਿਨ ਉਸ ਜਿਹੜੇ ਸਾਡੇ ਲੀਡਰ ਸਾਹਿਬਾਨ ਸਾਡੇ ਪਿੰਡ ਆਏ ਔਰ ਉਹਨਾਂ ਨੇ ਮੈਨੂੰ ਕਹਿੰਦੇ bahujan samaj party ਵੱਲੋਂ ਤੈਨੂੰ ਇਲੈਕਸ਼ਨ ਲੜਾਉਣਾ। ਮੈਂ ਉਹਨਾਂ ਨੂੰ ਕਿਹਾ ਮੈਨੂੰ ਕੋਈ ਤਜਰਬਾ ਨਹੀਂ, ਪਰ ਉਹਨਾਂ ਸਾਥੀਆਂ ਨੇ ਫਿਰ ਵੀ ਮੈਨੂੰ ਜ਼ੋਰ ਪਾਇਆ ਔਰ ਇੱਕ ਦਿਨ ਪਹਿਲਾਂ ਹੀ ਤਿਆਰੀ ਕੀਤੀ, ਲਾਸਟ ਲਾਸਟ ਦਿਨ ਸੀ ਕਾਗਜ਼ ਭਰਨੇ ਦਾ, ਔਰ ਮੈਂ bahujan samaj party ਵੱਲੋਂ ਇਲੈਕਸ਼ਨ ਦੀ ਲੜਨੇ ਲਈ ਹਾਂ ਕੀਤੀ ਔਰ ਮੈਂ ਕਾਂਗਰਸੀ ਕੈਂਡੀਡੇਟ ਨੂੰ ਪੰਜ ਸੌ ਅੱਸੀ ਵੋਟਾਂ ਨਾਲ ਵੱਡੇ ਮਾਰਜਨ ਨਾਲ ਹਰਾ ਕੇ ਜਿੱਤ ਪ੍ਰਾਪਤ ਕੀਤੀ। ਬਾਬਾ ਸਾਹਿਬ ਡਾਕਟਰ ਡਾਕਟਰ ambedkar ਸਾਡੇ ਪ੍ਰੇਰਨਾ ਸਰੋਤ ਆ। ਉਹਨਾਂ ਨੇ ਉਹਨਾਂ ਦੇ ਚਾਰ ਬੱਚੇ ਬਿਨਾਂ ਇਲਾਜ ਤੋਂ ਮਰ ਗਏ ਔਰ ਜੇ ਅਸੀਂ ਉਹਨਾਂ ਦੇ ਸਹੀ ਵਫਾਦਾਰ ਵਫਾਦਾਰ ਹਾਂ ਜਾਂ ਸਾਹਿਬ ਸ੍ਰੀ kanshiram ਨੇ ਆਪਣਾ ਘਰ ਬਾਰ ਛੱਡਿਆ ਤੇ ਸਾਨੂੰ ਵੀ ਸੈਕਰੀਫਾਈਸ ਕੋਈ ਨਾ ਕੋਈ ਕਰਨਾ ਹੀ ਕਰਨਾ ਹੀ ਪਊਗਾ। ਔਰ ਕੌਮ ਦੇ ਪ੍ਰਤੀ ਵਫਾ, ਜੇ ਤਾਂ ਅਸੀਂ ਕੌਮ ਦਾ ਭਲਾ ਚਾਹੁੰਦੇ ਹਾਂ, ਕੌਮ ਪ੍ਰਤੀ ਵਫਾਦਾਰ ਰਹਿਣਾ ਰਹਿਣਾ ਪਊਗਾ। ਔਰ ਜੇ ਛੋਟੇ ਛੋਟੇ ਲਾਲਚਾਂ ਦੇ ਲਾਲਚਾਂ ਵਿੱਚ ਵਿਕੀ ਗਏ ਤਾਂ ਉਹ ਸਾਡਾ ਸਾਡਾ ਸਮਾਜ ਆਪੇ ਅਸੀਂ ਨੁਕਸ ਪਾਰਟੀ ਕਰਦੇ ਹਾਂ, ਪਰ ਅਸੀਂ ਅਸੀਂ ਜਿਹੜੇ ਵਿਕਦੇ ਹਾਂ ਛੋਟੇ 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 ਲਾਲਚਾਂ ਦੇ, ਉਹ ਉਹ ਕਸੂਰ ਉਹ ਆਪਣਾ ਕਸੂਰ ਨਹੀਂ ਕਸੂਰ ਨਹੀਂ ਮੰਨਦੇ। ਕੋਈ ਕਿਸੇ ਪਾਸੇ ਤੁਰਿਆ, ਕੋਈ ਕਿਸੇ ਪਾਸੇ ਤੁਰੇ ਤੁਰਿਆ, ਪਰ ਜਿਹੜੀ ਜਿਹੜੀ ਕਦਰ ਆਪਣੀ ਪਾਰਟੀ ਵਿੱਚ ਆ, ਉਹ ਦੂ ਦੂਸਰੇ ਘਰ ਵਿੱਚ ਜਾ ਕੇ ਕਦਰ ਕਦਰ ਨਹੀਂ ਕਦਰ ਨਹੀਂ ਹੈ। ਪਾਰਟੀ ਪ੍ਰਤੀ ਵਫਾਦਾਰ ਰਹਿਣਾ ਬੜਾ ਜ਼ਰੂਰੀ ਹੈ ਜੇ ਅਸੀਂ ਬਾਬਾ ਸਾਹਿਬ ਦੇ ਅਨੁਯਾਈ ਹਾਂ ਔਰ ਜੇ ਜੇ ਸਾਹਿਬ ਸ੍ਰੀ kanshiram ਦੇ ਅਨੁਯਾਈ ਹਾਂ। ਔਰ ਇੱਕ ਲੇਡੀਜ਼ ਹੋ ਗਏ ਭੈਣ ਕੁਮਾਰੀ mayawati ਜੀ, ਉਹਨਾਂ ਦੇ ਜੀਵਨ ਵਿੱਚ ਬੜੀ ਬੜੀਆਂ ਬੜੀਆਂ ਬੜਾ ਲੋਕੀ ਗੱਲ ਗੱਲਾਂ ਦਾ ਕਰੀ ਜਾਂਦੇ ਪਾਰਟੀ ਜਿੱਤੀ ਨਹੀਂ, ਪਰ ਉਹਨਾਂ ਦੀ ਉਹਨਾਂ ਦੀ ਜਿਹੜੇ ਗੱਲਾਂ ਕਰਨੇ ਵਾਲੇ ਉਹਨਾਂ ਦੀ ਪਾਰਟੀ ਪਾਰਟੀ ਨੂੰ ਦੇਣ ਦੇਣ ਕੀ ਆ, ਉਹਨੇ ਉਹਨੇ ਕਿਹਾ ਉਹ ਆ ਵਫਾ ਵਫਾਦਾਰ ਹੈ ਔਰ ਉਹ ਕਿਸੇ ਨਾ ਕਿਸੇ ਪਾਰਟੀ ਕਈ ਕਈ ਰਾਹ ਨੂੰ ਠੋਕਦੇ, ਕਦੀ ਕਰੀ ਜਾਂਦੇ, ਕਦੇ ਕਿਸੇ ਪਾਸੇ ਜਾਈ ਜਾਂਦੇ, ਕਦੇ ਕਿਸੇ ਪਾਸੇ ਜਾਈ ਜਾਂਦੇ।
ਜਿਹੜੇ ਲੋਕ ਭੈਣ ਜੀ ਨੂੰ ਗਲਤ ਬੋਲਦੇ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹਨਾਂ ਦੇ ਨਿੱਜੀ ਉਹਨਾਂ ਦੇ ਆਪਣੇ ਨਿੱਜੀ ਨਿੱਜੀ ਸਵਾਰਥ ਆ। ਭੈਣ ਜੀ ਦਿਨ ਰਾਤ ਕੰਮ ਕਰ ਰਹੇ, ਇੱਕ ਲੇਡੀਜ਼ ਹੋ ਗਏ ਔਰ ਉਹ ਕੌਮ ਲਈ ਦਿਨ ਰਾਤ ਟੁੱਟ ਟੁੱਟ ਕੇ ਮਾਰ ਮਾਰ ਰਹੀ ਆ। ਉਹ ਕੋਈ ਉਹ ਪੈਦਾ ਹੀ ਕ੍ਰਿਟੀਸਾਈਜ਼ ਕਰਨੇ ਵਾਸਤੇ ਹੋਏ।
ਹੋਇਆ। ਪਹਿਲਾਂ ਜਦੋਂ ਔਰ ਕੁਛ ਦੂਸਰੀਆਂ ਪਾਰਟੀਆਂ ਜਿਹੜੀਆਂ ਕਾਂਗਰਸ, ਬੀਜੇਪੀ, ਅਕਾਲੀ ਦਲ, ਉਹ ਉਹ ਜ਼ਿਆਦਾ ਮੀਡੀਆ ਮੀਡੀਆ ਉਹਨਾਂ ਦਾ, ਅਸੀਂ ਲੋਕ ਮੀਡੀਆ ਦੀ ਗੱਲ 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 ਸੁਣ ਕੇ ਉਹਨਾਂ ਨੂੰ ਭੰਡੀ ਜਾਂਦੇ ਹਾਂ, ਪਰ ਅਸਲੀਅਤ ਕੁਛ ਹੋਰ ਹੁੰਦੀ ਆ। ਭੈਣ ਜੀ ਲਗਾਤਾਰ ਲਗਾਤਾਰ ਸੰਘਰਸ਼ ਸੰਘਰਸ਼ ਕਰ ਰਹੀ ਆ, ਉਹਦੇ ਵਿੱਚ ਕੋਈ ਕੋਈ ਕਮੀ ਪੇਸ਼ੀ ਨਹੀਂ, ਉਹਨਾਂ ਦਾ ਹੀ ਕੀਤਾ ਦੇ ਨਹੀਂ ਦੇ ਨਹੀਂ ਸਕਦੇ।
kooda ram ਚਮੜੇ ਦੇ ਕਾਰੋਬਾਰ ਨਾਲ ਜੁੜੇ ਹੋਏ ਹਨ। ਬੂਟਾ ਮੰਡੀ ਵਿੱਚ ਉਹਨਾਂ ਦੀ ਇੱਕ ਦੁਕਾਨ ਹੈ, ਜਿੱਥੇ ਉਹ ਚਮੜੇ ਦੀਆਂ ਬੈਲਟਾਂ ਬਣਾਉਣ ਦਾ ਕੰਮ ਕਰਦੇ ਹਨ। ਜਿੱਥੇ ਉਹ ਘਰ ਪਰਿਵਾਰ ਦੀ ਆਰਥਿਕਤਾ ਦੇ ਮੱਦੇਨਜ਼ਰ ਕਿਰਤ ਕਰਦੇ ਹਨ, ਉੱਥੇ ਉਹ ਸਮਾਂ ਕੱਢ ਕੇ ਬਸਪਾ ਦੇ ਰੂਪ ਵਿੱਚ ਬਹੁਜਨ ਅੰਦੋਲਨ ਨੂੰ ਅੱਗੇ ਵਧਾਉਣ ਲਈ ਵੀ ਸਰਗਰਮ ਰਹਿੰਦੇ ਹਨ। kooda ram ਜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਦੇ ਸੰਦੇਸ਼ ਪੇ ਬੈਕ ਟੂ ਸੁਸਾਇਟੀ ਨੂੰ ਹਮੇਸ਼ਾ ਯਾਦ ਰੱਖਦੇ ਹਨ। ਉਹ ਕਹਿੰਦੇ ਹਨ ਕਿ ਜੇਕਰ ਬਾਬਾ ਸਾਹਿਬ ambedkar ਤੇ ਸਾਹਿਬ kanshiram ਸਮਾਜ ਲਈ ਸੰਘਰਸ਼ ਨਾ ਕਰਦੇ ਤਾਂ ਅੱਜ ਸਾਡਾ ਕੀ ਹੁੰਦਾ। ਇਸ ਲਈ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਮਹਾਂਪੁਰਖਾਂ ਦੇ ਰਾਹ 'ਤੇ ਚੱਲੀਏ ਅਤੇ ਵਿਵਸਥਾ ਪਰਿਵਰਤਨ ਕਰਕੇ ਲੋਕ ਪੱਖੀ ਪ੍ਰਬੰਧ ਦੀ ਸਥਾਪਨਾ ਕਰੀਏ।
ਤੁਸੀਂ ਜਿੱਦਾਂ ਕਿ ਸਾਨੂੰ ਤੁਸੀਂ ਦੱਸਿਆ ਕਿ ਤੁਸੀਂ ਆਰ ਪੀ ਆਈ ਵਿੱਚ ਕੰਮ ਕੀਤਾ, ਉਸ ਤੋਂ ਬਾਅਦ kanshiram ਦੀ ਮੂਵਮੈਂਟ 'ਚ ਤੁਸੀਂ ਆਪਣੀ ਜ਼ਿੰਦਗੀ ਜਿਹੜੀ ਆ ਕਾਫੀ ਚਿਰ ਤੋਂ ਤੁਸੀਂ kanshiram ਜੀ ਨਾਲ ਜੁੜੇ ਆ, ਉਹਨਾਂ ਦੀ ਪਾਰਟੀ bahujan samaj party ਨਾਲ ਜੁੜੇ ਆ। ਤੁਸੀਂ ਦੱਸਿਆ ਕਿ ਤੁਸੀਂ ਬਲਾਕ ਸੰਮਤੀ ਦਾ ਇਲੈਕਸ਼ਨ ਵੀ ਲੜਿਆ।
ਜੀ।
kanshiram ਜੀ ਨਾਲ ਤੁਹਾਡਾ ਰਾਬਤਾ ਕਦੋਂ ਤੋਂ ਕਾਇਮ ਹੋਇਆ? ਉਹਨਾਂ ਨੂੰ ਤੁਸੀਂ ਕਦੋਂ ਤੋਂ ਜਾਣਿਆ ਜਾਂ ਕਦੀ ਉਹਨਾਂ ਨਾਲ ਮਿਲੇ?
ਸਾਹਿਬ ਸ੍ਰੀ kanshiram ਜੀ ਨੇ ਆਪਣੀ ਇੱਕ ਤਰ੍ਹਾਂ ਦਾ ਬਾਬਾ ਸਾਹਿਬ ambedkar ਦਾ ਰੂਪ ਹੀ ਦੁਬਾਰਾ ਉਹ ਆਏ ਔਰ ਉਹਨੀ ਨੌਕਰੀ ਛੱਡ ਕੇ ਕੌਮ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ। ਅਸੀਂ ਦੇਖਿਆ ਵੀ ਇਹ ਸਾਹਿਬ ਹੋਣੀ ਸਮਾਜ ਨੂੰ ਸਹੀ ਦਿਸ਼ਾ ਦੇ ਸਕਦੇ ਆ ਔਰ ਅਸੀਂ ਵੀ ਬਹੁਤ ਸਾਨੂੰ ਵੀ ਉਹਨਾਂ ਉਹਨਾਂ ਦਾ ਹਿੱਸਾ ਵਟਾਉਣਾ ਚਾਹੀ ਚਾਹੀਦਾ ਸਮਾਜ ਦੇ ਕੰਮਾਂ ਵਿੱਚ, ਔਰ ਅਸੀਂ ਇਸ ਕਰਕੇ bahujan samaj party ਤੋਂ ਪ੍ਰਭਾਵਿਤ ਹੋ ਕੇ ਉਸ bahujan samaj party ਨਾਲ ਜੁੜੇ। ਆਪ ਉਹਨਾਂ ਦੇ ਦੂਰੋਂ ਦਰਸ਼ਨ ਤੱਕ ਬਹੁਤ ਵਾਰੀ ਕੀਤੇ, ਤਕਰੀਬਨ ਰੈਲੀ ਰੈਲੀਆਂ 'ਚ ਆਈ ਜਾਈਦਾ ਸੀ, ਪਰ ਇੱਕ ਵਾਰੀ ਸਾਡਾ ਇਹ ਸੁਭਾਗ ਸਾਨੂੰ ਇਹ ਸੁਭਾਗ ਸੁਭਾਗ ਪ੍ਰਾਪਤ ਹੋਇਆ ਤੇ ਸਾਹਿਬ ਹੋਣੀ ਸਾਡੇ ਸਾਡੇ ਪਿੰਡ ਦਾ ਪ੍ਰੋਗਰਾਮ ਰੱਖਿਆ ਇਲੈਕਸ਼ਨ ਦੇ ਦੌਰਾਨ, ਔਰ ਉਹਨਾਂ ਉਹਨਾਂ ਨੂੰ ਲਾਗਿਓਂ ਦੇਖਣ ਦਾ ਮੌਕਾ ਮਿਲਿਆ ਔਰ ਉਹਨਾਂ ਉਹਨਾਂ ਨਾਲ ਲਾਗੇ ਲਾਗੇ ਹੋ ਕੇ ਨਮ ਨਮਸਕਾਰ ਕਰਨ ਦਾ ਮੌਕਾ ਮਿਲਿਆ। ਔਰ ਇਲੈਕਸ਼ਨ ਔਰ ਤਕਰੀਬਨ ਦੋ ਵਾਰੀ ਸਾਡੇ ਪਿੰਡੋਂ ਵੀ ਪ੍ਰੋਗਰਾਮ ਰੱਖਿਆ, ਇੱਕ ਦੂਏ ਦਿਨ ਹੀ, ਅਤੇ ਅੱਜ ਅੱਜ ਵੀ ਪ੍ਰੋਗਰਾਮ, ਕੱਲ੍ਹ ਵੀ ਕੱਲ੍ਹ ਨੂੰ ਵੀ ਕੱਲ੍ਹ ਨੂੰ ਵੀ bhagwanpur ਵਿੱਚ ਪ੍ਰੋਗਰਾਮ ਹੋਇਆ।
ਦੋ ਦਿਨ ਤੁਸੀਂ ਦੱਸਿਆ ਕਿ ਸਾਹਿਬ kanshiram ਤੁਹਾਡੇ ਪਿੰਡ ਵਿੱਚ ਰਹੇ,
ਹਾਂਜੀ।
ਅਤੇ ਇੱਕ ਇੱਕ ਸਾਨੂੰ ਸੁਣਨ ਵਿੱਚ ਆਇਆ ਕਿ ਇੱਥੇ ਜਿਹੜੇ ਭੈਣ ਕੁਮਾਰੀ mayawati ਜੀ ਆ, bahujan samaj party ਦੇ ਰਾਸ਼ਟਰੀ ਪ੍ਰਧਾਨ, ਇੱਕ ਇੱਕ ਵਾਰੀ ਉਹ ਵੀ ਇਸ ਜਗ੍ਹਾ 'ਤੇ ਆ ਚੁੱਕੇ ਆ। ਇਹ ਪਿੰਡ ਕਾਫੀ ਮਿਸ਼ਨਰੀ ਪਿੰਡ ਮੰਨਿਆ ਜਾਂਦਾ, ਅਤੇ ਤੁਸੀਂ ਉਹਨਾਂ ਨਾਲ ਵੀ ਕਦੀ ਮਿਲੇ?
ਉਹਨਾਂ ਭੈਣ ਜੀ ਨੂੰ ਵੀ ਲਾਗੋਂ ਦੇਖਣ ਦਾ ਸੁਭਾਗ ਪ੍ਰਾਪਤ ਹੋਇਆ, ਕਿਉਂਕਿ ਉਹਨਾਂ ਦਾ ਪ੍ਰੋਗਰਾਮ ਸਾਡੇ ਪਿੰਡ ਵਿੱਚ ਰੱਖਿਆ ਗਿਆ ਔਰ ਇਲੈਕਸ਼ਨ ਦੇ ਇਲੈਕਸ਼ਨ ਦੇ ਦੌਰਾਨ ਉਦੋਂ ਉਦੋਂ ਬਲਾਕ ਸੰਮਤੀ ਦਾ ਮੈਂਬਰ ਹੀ ਸੀ ਔਰ ਬਹੁਤ ਸਾਰੀਆਂ ਅੜਚਨਾਂ ਲੋਕਾਂ ਨੇ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਅਸੀਂ ਅੱਗੇ ਅੱਗੇ ਹੋ ਕੇ ਤੁਰੇ ਔਰ ਪਾਰਟੀ ਮੌਕੇ ਲੀਡਰਾਂ ਨੂੰ ਕਿਹਾ, ਤੁਸੀਂ ਪਰਵਾਹ ਨਾ ਕਰੋ, ਅਸੀਂ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।
ਤੁਸੀਂ ਆਪਣੀ ਤਕਰੀਬਨ ਜਦੋਂ ਤੋਂ ਪਾਰਟੀ bahujan samaj party ਬਣੀ ਆ, ਉਸ ਤੋਂ ਪਹਿਲਾਂ ਆਰ ਪੀ ਏ ਨਾਲ ਜੁੜੇ ਰਹੇ ਆ। ਤੁਸੀਂ ਆਪਣੀ ਸਾਰੀ ਜ਼ਿੰਦਗੀ ਬਾਬਾ ਸਾਹਿਬ ਦੇ ਮਿਸ਼ਨ ਦੇ ਪ੍ਰਤੀ ਸਮਰਪਿਤ ਕੀਤੀ ਆ, ਤੁਸੀਂ ਇਸ ਮੂਵਮੈਂਟ ਦੇ ਵਿੱਚ ਆਪਣੀ ਜ਼ਿੰਦਗੀ ਲਾਈ ਆ। ਅਸੀਂ ਅਸੀਂ ਬਹੁਤ ਸਾਰੇ ਇੱਦਾਂ ਦੇ ਬੰਦਿਆਂ ਨੂੰ ਵੀ ਜਾਣਦੇ ਹਾਂ ਜਿਨ੍ਹਾਂ ਨੇ kanshiram ਜੀ ਨਾਲ ਇਸ ਪਾਰਟੀ ਦੇ ਵਿੱਚ ਬਹੁਤ ਕੰਮ ਕੀਤਾ ਔਰ ਅੱਜ ਉਹ ਦੂਸਰੀਆਂ ਪਾਰਟੀਆਂ ਵਿੱਚ ਜਾ ਚੁੱਕੇ ਆ, ਜਾਂ ਜਾਂ ਕਹਿ ਲਓ ਕਿ ਦੋ ਹਜ਼ਾਰ ਦੋ ਦੇ ਇਲੈਕਸ਼ਨ ਤੋਂ ਬਾਅਦ ਜਦੋਂ ਤੋਂ ਸਾਹਿਬ ਸਾਹਿਬ ਜੀ ਹੁਣੀ ਬਿਮਾਰ ਹੋ ਗਏ ਸੀ, ਸਾਹਿਬ kanshiram ਹੁਣੀ, ਉਸ ਤੋਂ ਬਾਅਦ ਉਹ ਬੰਦੇ ਕਾਫੀ ਬੰਦੇ ਜਿਹੜੇ ਆ bahujan samaj party ਛੱਡ ਕੇ ਕਾਫੀ ਇਹ ਹੋਰ ਪਾਰਟੀਆਂ ਦੇ ਵਿੱਚ ਗਏ। ਪਰ ਤੁਸੀਂ ਹਮੇਸ਼ਾ ਕਦੀ ਵੀ ਡਾਵਾਂਡੋਲ ਨਹੀਂ ਹੋਏ, ਤੁਸੀਂ ਇਸ ਮੂਵਮੈਂਟ ਨਾਲ ਇਸ ਪਾਰਟੀ ਦੇ ਵਿੱਚ ਰਹੇ ਹੋ। bahujan samaj party ਨਾਲ ਜਦੋਂ ਤੋਂ ਪਾਰਟੀ ਬਣੀ ਆ ਅਤੇ ਤੁਸੀਂ ਹੁਣ ਤੱਕ ਤੁਸੀਂ ਇਸ ਪਾਰਟੀ ਨਾਲ ਬਹੁਤ ਉਤਾਰ ਚੜ੍ਹਾਵ ਦੇਖੇ। ਉਹਨਾਂ ਉਤਾਰ ਚੜ੍ਹਾਵਾਂ ਨੂੰ ਦੇਖ ਕੇ ਤੁਸੀਂ ਜਿਹੜੇ ਉਹ ਬੰਦੇ ਗਏ ਆ, ਉਹਨਾਂ ਨੂੰ ਵੀ ਤੁਸੀਂ ਕਿੱਦਾਂ ਉਹ ਉਹ ਜਿਹੜਾ ਇਹਨੂੰ ਇਹ ਸਾਰੇ ਤੁਸੀਂ ਟਾਈਮ ਦੇਖਿਆ, ਹੰਢਾਇਆ, ਉਹਨੂੰ ਕਿੱਦਾਂ ਬਿਆਨ ਕਰੋਗੇ?
ਉਹ ਉਹ ਬੰਦੇ ਆਪਣੇ ਆਪ ਨੂੰ ਮਿਸ਼ਨਰੀ ਜ਼ਰੂਰ ਸਮਝਦੇ ਰਹੇ, ਪਰ ਉਹ ਬੰਦੇ ਹਮੇ ਹਮੇਸ਼ਾ ਉਹਨਾਂ ਨੂੰ ਐਮ ਐਲ ਏ ਤੱਕ ਜਾਂ ਜਾਂ ਕੋਈ ਬਲਾਕ ਸੰਮਤੀ ਦੇ ਵਿਕ ਗਿਆ ਜਾਂ ਕੋਈ ਜਾਂ ਕੋਈ ਐਮ ਪੀ ਦੇ ਵਿਕ ਗਿਆ, ਔਰ ਉਹਨਾਂ ਨੂੰ ਸਿਰਫ ਆਪੋ ਆਪਣੇ ਘਰ ਦਾ ਲਾਲ ਲਾਲਚ ਸੀ। ਜਿਹਦਾ ਸਾਹਿਬ ਹੋਣਾ ਨਾਂ ਦਾ ਨਾਂ ਤਾਂ ਆਪਾਂ ਜ਼ਰੂਰ ਲੈਂਦੇ ਹਾਂ, ਪਰ ਸਾਹਿਬ ਹੁਣੀ ਆਪਣੀ ਜ਼ਿੰਦਗੀ ਪੂਰੀ ਸਮਰਪਿਤ ਕੀਤੀ ਆ, ਪਰ ਉਹ ਸਮਰਪਿਤ ਨਹੀਂ ਸੀ, ਉਹ ਸਿਰਫ ਆਪਣਾ ਨਿੱਜੀ ਸਵਾਰਥ ਕੋਈ ਤੱਕ ਹੀ ਸੀ ਸੀਮਤ ਰਹੇ ਔਰ ਪਾਰਟੀ ਪਾਰਟੀ ਨਾਲ ਉਹਨਾਂ ਦਾ ਕੋਈ ਲੈਣ ਉਹ ਤਾਂ ਸਭ ਦੇ ਸਾਹਮਣੇ ਆ ਗਿਆ। ਜਦ ਸਾਹਿਬ ਨੂੰ ਉਹ ਛੱਡ ਹੀ ਗਏ, ਪਾਰਟੀ ਛੱਡ ਗਏ, ਫਿਰ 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 ਉਹ bahujan samaj party ਉਹਨਾਂ ਨੂੰ ਉਹਨਾਂ ਨੂੰ ਕੋਈ ਦੇਣ ਨਹੀਂ ਹੈ ਔਰ ਬੰਦੇ ਲਾਲਚੀ। ਬਾਬਾ ਸਾਹਿਬ ਡਾਕਟਰ ambedkar ਦਾ ਆਪਾਂ ਨਾਂ ਨਾਂ ਤਾਂ ਲੈਂਦੇ ਹਾਂ, ਮਗਰ ਉਹਨਾਂ ਦੇ ਉਹਨਾਂ ਦੇ ਸੰਘਰਸ਼ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹੋਏ ਵੀ ਉਹਨਾਂ ਨੂੰ ਆਪਣੇ ਜੀਵਨ ਵਿੱਚ ਨਹੀਂ ਨਹੀਂ ਅਪਣਾਇਆ। ਉਹਨੇ ਆਪਣੀ ਕੋਈ ਕੋਈ ਨਿੱਜੀ ਲੜਾਈ ਨਹੀਂ ਲੜੀ, ਉਹਨਾਂ ਨੇ ਲੋਕਾਂ ਲੋਕਾਂ ਵਾਸਤੇ ਲੜਿਆ, ਭਾਵੇਂ ਕੋਈ ਜਿੱਤ ਹਾਰ ਬਾਅਦ ਦੀ ਗੱਲ ਆ, ਪਰ ਜੇ ਮਿਸ਼ਨ ਪ੍ਰਤੀ ਵਫਾਦਾਰ ਰਹਿਣਾ। ਅਗਰ ਉਹ ਡਾਕਟਰ ਸਾਹਿਬ ਹੁਣੀ ਮਿਸ਼ਨ ਉਹਨਾਂ ਉਹਨਾਂ ਨੂੰ ਬਥੇਰੇ ਬੜੇ ਬੜੇ ਲਾਲਚ ਦਿੱਤੇ ਗਏ, ਸਾਹਿਬ ਸਾਹਿਬ ਨੂੰ ਵੀ ਬੜੇ ਲਾਲਚ ਲਾਲਚ ਦਿੱਤੇ ਗਏ, ਰਾਸ਼ਟਰਪਤੀ ਅਹੁਦਾ ਅਹੁਦਾ ਤੱਕ ਉਹਨਾਂ ਨੂੰ ਉਹਨਾਂ ਨੂੰ ਆਫਰ ਕੀਤੀ ਗਈ, ਪਰ ਸਾਹਿਬ ਸਾਹਿਬ ਹੁਣੀ ਇੱਕ ਰਾਸ਼ਟਰਪਤੀ ਅਹੁਦੇ ਅਹੁਦੇ ਤੇ ਨਹੀਂ ਵਿਕੇ। ਅਸੀਂ ਛੋਟੇ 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 ਅਹੁਦਿਆਂ ਮਗਰ ਮਗਰ ਕਿਉਂ ਵਿਕਦੇ ਵਿਕਦੇ ਸੀ?
ਤੁਸੀਂ ਤੁਹਾਡੇ ਪਿੰਡ ਸਾਹਿਬ ਦੋ ਦਿਨ ਰਹੇ, ਤੁਸੀਂ ਕੋਈ ਸਾਹਿਬ ਦੀ ਕੋਈ ਐਸੀ ਕੋਈ ਇੱਕ ਕੋਈ ਕੋਈ ਗੱਲ ਤੁਸੀਂ ਦੱਸਣਾ ਚਾਹੁੰਦੇ ਜਿਹੜਾ ਜਿੱਦਾਂ ਸਾਹਿਬ ਦਾ ਕੋਈ ਵਤੀਰਾ ਸੀ ਤੁਹਾਡੇ ਨਾਲ ਜਾਂ ਕਦੀ ਗੱਲ ਹੋਈ ਹੋਵੇ, ਜਾਂ ਆਮ ਲੋਕਾਂ ਨਾਲ ਉਹ ਕਿੱਦਾਂ ਮਿਲਦੇ ਵਰਤਦੇ ਸੀ?
ਸਾਹਿਬ ਹੁਣੀ ਬਹੁਤ ਜ਼ਿਆਦਾ ਸਪਸ਼ਟਵਾਦੀ ਸੀ ਔਰ ਕਿਸੇ ਔਰ ਉਹਨਾਂ ਦਾ ਸੁਭਾਅ ਗਰਮ ਵੀ ਬੜਾ ਸੀ ਔਰ ਉਹ ਦੂਏ ਵਰਕਰਾਂ ਨੂੰ ਪਤਿਆ ਵੀ ਲੈਂਦੇ ਸੀ, ਪਰ ਉਹ ਜਦੋਂ ਜਦੋਂ ਕਿਸੇ ਕਿਸੇ ਵਰਕਰ ਨਾਲ ਗਰਮ ਹੁੰਦੇ ਸੀ, ਕਿਸੇ ਗੱਲ ਤੋਂ ਹੁੰਦੇ ਹੁੰਦੇ ਸੀ, ਦੁਖੀ ਹੋ ਬੋਲਦੇ ਸੀ। ਜਦੋਂ ਉਹ ਮਿਸ਼ਨ ਪ੍ਰਤੀ ਵਫਾਦਾਰ ਨਹੀਂ ਸੀ ਤਾਂ ਸਾਹਿਬ ਹੁਣੀ ਇਸ ਕਰਕੇ ਗਰਮ ਵੀ ਕਿਸੇ ਵੇਲੇ ਹੋ ਹੋ ਜਾਂਦੇ ਸੀ, ਬਾਅਦ ਵਿੱਚ ਵਰਕਰ ਨੂੰ ਪਤਿਆ ਵੀ ਲੈਂਦੇ ਸੀ। ਸਾਹਿਬ kanshiram ਹੁਣੀ ਮਿਹਨਤ ਕਰਨ ਵਿੱਚ ਵਿਸ਼ਵਾਸ ਰੱਖਦੇ ਸੀ ਔਰ ਸਪਸ਼ਟਵਾਦੀ ਸੀ। ਅਗਲੇ ਨੂੰ ਅਗਲੇ ਨੂੰ ਮੂੰਹ ਤੇ ਗੱਲ ਗੱਲ ਕਰਨ ਕਰਨੇ ਵਾਲੇ ਕਰੇ ਔਰ ਚਾਪਲੂਸੀ ਨਹੀਂ ਕਿ ਨਹੀਂ ਕਿਸੇ ਦੀ ਕਿਸੇ ਦੀ ਉਹਨਾਂ ਕੋਲ ਚਾਪਲੂਸੀ ਨਹੀਂ, ਕਿਉਂਕਿ ਇਹ ਸਪਸ਼ਟਵਾਦੀ ਸੀ। ਔਰ ਸਾਹਿਬ ਨੂੰ ਜੋ ਗੱਲ ਵਰਕਰ ਨੂੰ ਨਹੀਂ ਚੰਗੀ, ਵਰਕਰ ਦੀ ਗੱਲ ਨਹੀਂ ਚੰਗੀ ਲੱਗਦੀ, ਉਹਨਾਂ ਨੂੰ ਮੌਕੇ 'ਤੇ ਕਹਿੰਦੇ ਸੀ ਵੀ ਆਹ ਕਾਕਾ ਤੁਹਾਡੀ ਗੱਲ ਠੀਕ ਨਹੀਂ ਹੈ।
kooda ram ਜੀ ਦੇ ਦੋ ਬੇਟੇ ਰਜਿੰਦਰ ਤੇ ਉਪਿੰਦਰ ਅਤੇ ਇੱਕ ਬੇਟੀ ਸੀਮਾ ਹੈ। ਇਸ ਮਿਸ਼ਨਰੀ ਪਰਿਵਾਰ ਵਿੱਚ ਮਿਸ਼ਨ ਦੀ ਗੁੜ੍ਹਤੀ ਉਹਨਾਂ ਦੇ ਪੋਤਿਆਂ ਨੂੰ ਵੀ ਮਿਲੀ ਹੋਈ ਹੈ।
ਸਕੂਲੇ ਪੜ੍ਹਾਉਂਦੇ ਲੱਗਾ।
ਤੁਸੀਂ ਮੂਵਮੈਂਟ ਦੇ ਪ੍ਰਤੀ ਨਿਰਾਸ਼ਾਵਾਦੀ ਆ ਜਾਂ ਆਸ਼ਾਵਾਦੀ?
ਨਹੀਂ, ਮੈਂ ਕਦੇ ਨਿਰਾਸ਼ਾ ਮੈਂ ਨਿਰਾਸ਼ਾਵਾਦੀ ਹੁੰਦਾ ਤਾਂ ਮੈਂ ਮੈਂ ਵੀ ਦੂ ਦੂਸਰਿਆਂ ਦੀ ਤਰ੍ਹਾਂ ਪਾ ਪਾਰਟੀ ਛੱਡ ਛੱਡ ਕੇ ਭੱਜ ਜਾਂਦਾ। ਔਰ ਉਹ
ਤੁਹਾਨੂੰ ਲੱਗਦੀ, ਤੁਹਾਨੂੰ ਇਹ ਆਸ ਹੈ ਵੀ ਅੱਗੇ ਆਉਣ ਵਾਲੇ ਟਾਈਮ 'ਚ ਵੀ ਇੱਦਾਂ ਦੇ ਲੋਕ ਪਾਰਟੀ ਨਾਲ ਕੁਛ ਜੁੜ ਰਹੇ ਆ ਜਾਂ ਨਵਾਂ ਯੂਥ ਜੁੜ ਰਿਹਾ, ਜਿਹੜਾ ਤੁਹਾਡੀ ਆਉਣ ਵਾਲੀ ਪੀੜ੍ਹੀ ਆ, ਜਿਹੜੀ ਅਗਲੀ ਪੀੜ੍ਹੀ ਆ, ਉਹ ਇਸ ਨੂੰ ਅੱਗੇ ਲਿਜਾ ਸਕਦੀ ਹੈ?
ਦੇਖੋ ਜੀ, ਮੈਂ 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 ਤਾਂ ਇੱਕ ਆਪਣੇ ਪਿੰਡ ਦੀ ਪਿੰਡ ਦੀ ਉਦਾਹਰਨ ਉਦਾਹਰਨ ਦਊਂਗਾ। ਤਕਰੀਬਨ ਯੂਥ ਔਰ ਜੇ ਜਿਹਨੂੰ ਨੈਕਸਟ ਜਨਰੇਸ਼ਨ ਕਹਿੰਦੇ ਆ, ਔਰ ਅਸੀਂ ਔਰ ਉਹਨਾਂ ਉਹਨਾਂ ਤੋਂ ਵੀ ਨੈਕਸਟ ਜਨਰੇਸ਼ਨ ਜੋ ਛੋਟੇ ਛੋਟੇ ਬੱਚੇ ਆ, ਉਹਨਾਂ ਉਹਨਾਂ ਪਰ ਬੱਚੇ ਵੀ ਬੜਾ ਪ੍ਰਤੀਸ਼ਾ। ਪਰ ਘਾਟ ਇਹ ਆ, ਅਸੀਂ ਅਸੀਂ ਕੰਮ ਘੱਟ ਕਰਦੇ ਆ, ਲੋਕ ਆਲੋਚਨਾ ਜ਼ਿਆਦਾ ਆਲੋਚਨਾ ਜ਼ਿਆਦਾ ਕਰਦੇ ਆ। ਪਰ ਪਾਰਟੀ ਜ਼ਿਆਦਾ ਜਿਹੜੀ ਸਿਆਸੀ ਪਾਰਟੀ ਆ, ਉਹ ਸਿਰਫ ਆਲੋਚਨਾ ਨਾਲ ਹੀ ਕਾਮਯਾਬ ਕਾਮਯਾਬ ਨਹੀਂ ਹੁੰਦੀ ਹੁੰਦੀਆਂ, ਵਿਸ਼ ਵਿਸ਼ਵਾਸ ਦੀ ਗੱਲ ਆ।
ਇੱਕ ਇਹ ਵੀ ਮਤਲਬ ਸਮਾਜ ਦੇ ਵਿੱਚ ਬਹੁਤ ਚੱਲਣ ਰਿਹਾ ਆ ਵੀ ਜਦੋਂ ਜਦੋਂ ਸਾਹਿਬ kanshiram ਇਸ ਮੂਵਮੈਂਟ ਨੂੰ ਲੈ ਕੇ ਚੱਲੇ ਸੀ, ਉਸ ਵੇਲੇ ਉਹਨਾਂ ਦੀ ਆਲੋਚਨਾ ਬਹੁਤ ਹੋ ਰਹੀ ਸੀ। ਕਾਫੀ ਸਮਾਜਿਕ ਆਪ ਮਤਲਬ ਇਸ ਸਮਾਜ ਦੇ, bahujan samaj ਦੇ ਲੋਕ ਹੀ ਉਹਨਾਂ ਦੀ ਆਲੋਚਨਾ ਕਰਦੇ ਸੀ। ਅਤੇ ਜਦੋਂ ਸਾਹਿਬ ਡੈਥ ਹੁੰਦੀ ਆ, ਡੈਥ ਹੋਣ ਤੋਂ ਬਾਅਦ ਤਾਂ ਉਹ ਰਹਿਬਰ ਬਣ ਜਾਂਦੇ ਆ, ਫਿਰ ਉਹਨਾਂ ਦੀ ਆਲੋਚਨਾ ਹੋਣੀ ਬੰਦ ਹੋ ਜਾਂਦੀ ਆ। ਉਹੀ ਜੋ ਸਾਹਿਬ ਦੇ ਨਾਲ ਉਸ ਵੇਲੇ ਕੁਛ ਬੰਦੇ ਕਰਦੇ ਸੀ, ਕੁਛ ਕੁਛ ਤਬਕਾ, ਉਹ ਅੱਜ ਭੈਣ ਜੀ ਨਾਲ ਕਰ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਬਾਬਾ ਸਾਹਿਬ ਦੀ ਉਦਾਹਰਨ ਸਾਡੇ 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 ਸਾਹਮਣੇ, ਜਦੋਂ ਬਾਬਾ ਸਾਹਿਬ ਡਾਕਟਰ ambedkar ਜੀਂਦੇ ਸੀ, ਉਹਨਾਂ ਦੀ ਆਲੋਚਨਾ ਹੀ ਹੁੰਦੀ ਰਹੀ। ਸਾਹਿਬ ਜੀ ਦੀ kanshiram ਜੀ ਜਦੋਂ ਸੰਘਰਸ਼ ਕਰਦੇ, ਉਹਨਾਂ ਦੀ ਆਲੋਚਨਾ ਹੁੰਦੀ ਹੁੰਦੀ ਰਹੀ। ਜਿਹੜਾ ਬੰਦਾ ਕੰਮ ਕਰੂਗਾ, ਉਹ ਉਹ ਉਹਨਾਂ ਤੋਂ ਸਰਕਾਰ ਸਰਕਾਰਾਂ ਨੂੰ ਖਤ ਖਤਰਾ, ਇਸ ਕਰਕੇ ਆਲੋਚਨਾ ਆਲੋਚਨਾ ਵੀ ਕਰਨੀ ਕਰਨੀ। ਦੇਖੋ, ਨਿਰਾਸ਼ ਹੋਣ ਨਾਲ ਕੋਈ ਕੋਈ ਗੱਲ ਨਹੀਂ ਬਣਦੀ। ਅਗਰ ਬਾ ਅਗਰ ਬਾਬਾ ਸਾਹਿਬ ਡਾਕਟਰ ambedkar ਉਹ ਇਲੈਕਸ਼ਨ ਹਾਂ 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 ਜਦੋਂ ਹਾਰ ਗਏ ਔਰ ਜੇ ਉਹ ਨਿਰਾਸ਼ ਹੋ ਕੇ ਘਰ ਬੈਠ ਜਾਂਦੇ, ਅੱਜ ਸਾਡਾ ਅੱਜ ਉਹ ਵੀ ਉਹ ਵੀ ਘਰ ਬੈਠ ਜਾਂਦੇ, ਅੱਜ ਸਾਡਾ ਹਾਲ ਹਾਲ ਕੀ ਹੁੰਦਾ? ਕਿਆ ਅਸੀਂ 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 ਰਾਜਨੀਤੀ ਵਿੱਚ ਹੋ ਸਕਦੇ ਸੀ? ਜਾਂ ਬਾਬਾ ਸਾਹਿਬ ਡਾਕਟਰ ambedkar ਨੇ ਕਦੀ ਸੋਚਿਆ ਮੇਰੇ ਲੋਕਾਂ ਤਾਂ ਸਾਨੂੰ ਵੋਟਾਂ ਹੀ ਨਹੀਂ ਪਾਈਆਂ? ਪਰ ਜਿਹੜੇ ਲੋਕ ਆਲੋਚਨਾ ਕਰਦੇ ਆ, ਉਹ ਕੰਮ ਕਦੇ ਕੰਮ ਨਹੀਂ ਕਰਦੇ। ਔਰ ਤਕਰੀਬਨ ਹੁਣ ਸਾਹਿਬ ਦਾ ਹੀ ਨਾਂ ਤਾਂ ਲੈਂਦੇ ਹਾਂ, ਸਾਹਿਬ ਨੇ ਦਿਨ ਰਾਤ ਪਾਰਟੀ ਪਾਰਟੀ ਲਈ ਸੰਘਰਸ਼ ਕੀਤਾ ਔਰ ਅਸੀਂ ਜੇ ਉਹਦਾ ਉਹਦਾ ਆਪਣੇ ਟਾਈਮ ਦਾ ਪੰਜ ਪਰਸੈਂਟ ਵੀ ਹਿੱਸਾ ਲਾ ਲਈਏ, ਅਸੀਂ ਆਲੋਚਨਾ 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 ਕਰਨੀ ਬੜੀ ਸੌਖੀ ਆ, ਪਰ ਫੀਲਡ ਵਿੱਚ ਕੰਮ ਕਰਨਾ ਬੜਾ ਬੜਾ ਔਖਾ। ਔਰ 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 ਜਿਹੜੇ ਆਲੋਚਨਾ ਆਲੋਚਨਾ ਕਰਨੇ ਵਾਲੇ ਆ, ਉਹ ਦੂਸਰੇ ਪਾਰਟ ਦੂਸਰੇ ਪਾਰਟੀਆਂ ਦੇ ਪਿੱਠੂ ਆ। ਔਰ ਅਸੀਂ ਆਸ਼ਾਵਾਦੀ ਆ, ਅਸੀਂ ਅਸੀਂ ਕਦੇ ਨਿਰਾਸ਼ ਹੋ ਕੇ ਘਰ ਬੈਠਣੇ ਬੈਠਣੇ ਵਾਲੇ ਨਹੀਂ। ਅਸੀਂ ਭੈਣ ਜੀ ਦਾ ਅਖੀਰ ਤੱਕ ਉਹਦਾ ਉਹਨਾਂ ਦਾ ਸਾਥ ਦੇਵਾਂਗੇ ਔਰ ਪ੍ਰਾਈਮ ਮਿਨਿਸਟਰ ਅਸੀਂ ਪ੍ਰਾਈਮ ਮਿਨਿਸਟਰ ਉਹਨਾਂ ਨੂੰ ਬਣਾ ਕੇ ਰੱਖਾਂਗੇ।
ਤੇਈ ਮਾਰਚ ਦੋ ਹਜ਼ਾਰ ਤੇਈ ਨੂੰ ਬ੍ਰੇਨ ਹੈਮਰੇਜ ਕਾਰਨ kooda ram ਜੀ ਦਾ ਦੇਹਾਂਤ ਹੋ ਗਿਆ। kooda ram ਜੀ ਦੀ ਇੱਛਾ ਸੀ ਕਿ ਉਹ ਜਦੋਂ ਦੁਨੀਆ ਤੋਂ ਵਿਦਾ ਹੋਣ ਤਾਂ ਉਹਨਾਂ ਉੱਤੇ ਬਸਪਾ ਦਾ ਨੀਲਾ ਝੰਡਾ ਹੋਵੇ। ਇਸੇ ਇੱਛਾ ਮੁਤਾਬਕ ਬਸਪਾ ਵਰਕਰਾਂ ਨੇ ਉਹਨਾਂ ਨੂੰ ਹਾਥੀ ਨਿਸ਼ਾਨ ਵਾਲੇ ਨੀਲੇ ਝੰਡਿਆਂ ਦੀ ਛਾਂ ਹੇਠ ਅੰਤਿਮ ਵਿਦਾਈ ਦਿੱਤੀ। ਉਹਨਾਂ ਦੀ ਦੇਹ ਨੂੰ ਬਸਪਾ ਦੇ ਨੀਲੇ ਝੰਡੇ ਵਿੱਚ ਲਪੇਟਿਆ ਗਿਆ।
kooda ram ਜੀ ਅਮਰ ਰਹੇ, ਅਮਰ ਰਹੇ ਦੇ ਨਾਅਰਿਆਂ ਵਿਚਕਾਰ ਉਹਨਾਂ ਨੂੰ ਵਿਦਾ ਕੀਤਾ ਗਿਆ।
ਤੁਹਾਨੂੰ ਮਿਲੂ ਹੁੰਗਾਰਾ ਸੰਸਾਰ ਵਿੱਚੋਂ, ਮੁੱਢ ਬੰਨਿਆ ਤੁਸੀਂ ਕਹਾਣੀਆਂ ਦਾ। ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ। ਜਿੱਥੇ ਗਏ ਹੋ, ਜਿੱਥੇ ਗਏ ਹੋ ਅਸੀਂ ਵੀ ਆਏ ਜਾਣਾ, ਤੇ ਬਲਦੀ ਚਿਖਾ ਹੁਣ ਠੰਡੀ ਨਾ ਹੋਣ ਦੇਣੀ। ਗਰਮ ਰੱਖਾਂਗੇ ਦੌਰ ਕੁਰਬਾਨੀਆਂ ਦਾ, ਲਹਿਰ ਹੱਕਾਂ ਦੀ ਰੰਡੀ ਨਾ ਹੋਣ ਦੇਣੀ।
kooda ram ਜੀ ਅੱਜ ਬੇਸ਼ੱਕ ਸਰੀਰਕ ਤੌਰ 'ਤੇ ਇਸ ਦੁਨੀਆ ਵਿੱਚ ਨਹੀਂ ਹਨ, ਪਰ ਉਹਨਾਂ ਵੱਲੋਂ ਪਾਏ ਗਏ ਯੋਗਦਾਨ ਨੇ ਉਹਨਾਂ ਨੂੰ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਹਮੇਸ਼ਾ ਲਈ ਅਮਰ ਕਰ ਦਿੱਤਾ। ਉਹਨਾਂ ਵੱਲੋਂ ਦਿੱਤੀ ਗਈ ਸੇਧ ਕਰਕੇ ਅੱਜ ਅਣਗਿਣਤ ਲੋਕ ਬਹੁਜਨ ਅੰਦੋਲਨ ਨੂੰ ਅੱਗੇ ਵਧਾਉਣ ਦੇ ਰਾਹ 'ਤੇ ਹਨ। kooda ram ਜੀ ਕਹਿੰਦੇ ਸਨ ਕਿ ਮੈਂ ਬਸਪਾ ਮੂਵਮੈਂਟ ਪ੍ਰਤੀ ਪੂਰੀ ਤਰ੍ਹਾਂ ਆਸ਼ਾਵਾਦੀ ਹਾਂ, ਮੈਂ ਕਦੇ ਨਿਰਾਸ਼ ਹੋਣ ਵਾਲਾ ਨਹੀਂ ਹਾਂ। ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਭੈਣ mayawati ਦਾ ਸਾਥ ਦਿੰਦਾ ਰਹਾਂਗਾ। ਉਹ ਭੈਣ mayawati ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਹੋਇਆ ਦੇਖਣਾ ਚਾਹੁੰਦੇ ਸਨ। ਬੇਸ਼ੱਕ ਉਹਨਾਂ ਦੀ ਇਹ ਇੱਛਾ ਪੂਰੀ ਨਹੀਂ ਹੋਈ, ਪਰ ਉਹਨਾਂ ਵੱਲੋਂ ਦਿੱਤੀ ਗਈ ਮਿਸ਼ਨ ਦੀ ਗੁੜ੍ਹਤੀ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਹੁਜਨ ਮੂਵਮੈਂਟ ਨਾਲ ਜੋੜ ਦਿੱਤਾ ਹੈ, ਜੋ ਕਿ ਉਹਨਾਂ ਦੇ ਇਸੇ ਸੁਪਨੇ ਨੂੰ ਪੂਰਾ ਕਰਨ ਵਿੱਚ ਲੱਗੀਆਂ ਹੋਈਆਂ ਹਨ। ਬਹੁਜਨ ਮੂਵਮੈਂਟ ਦਾ ਇੱਕ ਤੋਂ ਦੂਜੀ ਪੀੜ੍ਹੀ ਤੱਕ ਪਸਾਰ ਹੋਣਾ ਤੇ ਇਸ ਦਾ ਮਸ਼ਾਲ ਵਾਂਗ ਰੋਸ਼ਨ ਰਹਿਣਾ kooda ram ਜੀ ਵਰਗੇ ਅਣਥੱਕ ਯੋਧਿਆਂ ਦੇ ਜੀਵਨ ਸੰਘਰਸ਼ ਦੀ ਸਫਲਤਾ ਨੂੰ ਦਰਸਾਉਂਦਾ ਹੈ। ਉਹ ਸਰੀਰਕ ਤੌਰ 'ਤੇ ਦੁਨੀਆ ਨੂੰ ਅਲਵਿਦਾ ਆਖ ਗਏ, ਪਰ ਵਿਚਾਰਾਂ ਤੇ ਪ੍ਰੇਰਣਾ ਦੇ ਰੂਪ ਵਿੱਚ ਉਹ ਹਮੇਸ਼ਾ ਜਿਉਂਦੇ ਰਹਿਣਗੇ।
ਐਵੇਂ ਭਰਮ ਹੈ ਸਾਡਿਆਂ, ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ ਕਿ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਬਦਲੇ ਲਏ ਤੋਂ ਵੀ ਜਿਹੜੀ ਟੁੱਟਣੀ ਨਾ ਐਡੀ ਲੰਮੀ ਏ ਸਾਡੀ ਕਤਾਰ ਲੋਕੋ।